ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਿਰਾਨਵੇਂ ਚਾਰ ਅਠਾਸੀ ਹੈ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਸੂਈ ਸਵਾਈ ਵਹਿੜ ਆ, ਤੁਸੀਂ ਤੇ ਦੋ ਟਾਈਮ, ਚਾਰ ਟਾਈਮ, ਭਾਵੇਂ ਛੇ ਟਾਈਮ ਚੋ ਕੇ ਲਿਜਾ ਸਕਦੇ ਹੋ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ ਬਾਈ।
ਬਾਈ ਜਾਦੂ ਆ ਜੀ।
ਠੀਕ ਆ ਬਾਈ, ਇੱਕ ਵਹਿੜ ਵਿਕਾਊ ਆ ਜੀ?
ਹਾਂਜੀ, ਇੱਕ ਆ ਜੀ।
ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਤੋਕੜ ਆ ਜੀ।
ਠੀਕ ਆ ਜੀ।
ਹਾਂਜੀ, ਆਪਾਂ ਨੂੰ ਤਾਂ ਦੋ ਕੁ ਮਹੀਨੇ ਨਹੀਂ ਕਹੀ, ਆਪਾਂ ਨਹੀਂ ਕਹਿੰਦੇ ਯਾਰ ਅਗਲੇ ਨੂੰ ਗਾਂ
ਠੀਕ ਆ, ਉਹਦੀ ਮਰਜ਼ੀ ਦੀ ਮਰਜ਼ੀ ਮੰਨ ਕੇ ਲੈ ਲੈ।
ਕੇ ਦੇਣੀ ਆ।
ਠੀਕ ਆ ਬਾਈ।
ਹਾਂਜੀ।
ਦੁੱਧ ਬਾਈ?
ਦਸ ਕਿਲੋ ਬਾਈ, ਆਪਾਂ ਚੋ ਕੇ ਲਿਆਏ ਆ, ਹੁਣ ਹੀ ਆਈ ਆ।
ਠੀਕ ਆ ਜੀ।
ਹਾਂਜੀ, ਤੇ ਹੁਣ ਦੋ ਕਿਲੋ ਕੋਈ ਵੀ ਬਾਈ ਆ ਜੇ।
ਠੀਕ ਆ ਬਾਈ।
ਤੇ ਭਲਾ ਲੀਟਰ ਲਿਆਵੇ ਬਾਈ।
ਠੀਕ ਆ ਬਾਈ, ਤੋਰ ਲਈ। ਲਓ ਵੀ ਦੋਸਤੋ, ਹਜੇ ਰੰਭੀ ਜਾਂਦੀ ਹੈਗੀ। ਬਾਈ ਕਹਿੰਦਾ ਵੀ ਆਪਣੇ ਕੋਲ ਤਾਂ ਹੁਣੇ ਹਜੇ ਆਈ ਹੋਈ ਹੈਗੀ, ਤੇ ਦੇਖ ਸਕਦਾ ਹਜੇ ਉੱਪਰ ਜਿਹਾ ਕਰ ਰਹੀ ਹੈਗੀ। ਦੁੱਧ ਬਾਈ ਕਹਿੰਦਾ ਆਪਾਂ ਦਸ ਕਿਲੋ ਚੋ ਕੇ ਲਿਆਏ ਆ। ਠੰਡੀ ਸੀਲ ਆ ਬਾਈ?
ਹਾਂ ਹਾਂ ਬਾਈ, ਜਮਾਂ ਠੰਡੀ ਸੀਲ ਆਈ।
ਠੰਡੀ ਸੀਲ ਆ, ਕੱਦ ਕਾਠ ਫੁੱਲ ਵੱਡਾ, ਵਜਨ ਵਜਨ ਬਹੁਤ ਆ, ਵੇਲ ਬਹੁਤ ਚੰਗੀ ਆ, ਲੰਬੀ ਲੰਬੀ ਬਹੁਤ ਆ, ਲੇਵਾ ਬਹੁਤ ਚੰਗਾ ਵਾ। ਹੁਣ ਵੀਡੀਓ ਮੈਂ ਸਮਾਂ ਨੋਟ ਕਰ ਲਓ, ਨੌ ਵੱਜ ਕੇ ਤੇ ਬੱਤੀ ਕੁ ਮਿੰਟ ਹੋਏ ਆ ਹਜੇ। ਸ਼ਾਮ ਦੀ ਚੋਈ ਸਾਰਾ ਦਿਨ ਹੀ ਪਿਆ ਵਾ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਹੁਣ ਤਾਂ ਨਾ ਭਰਿਆ ਹੋਣਾ ਸੀ ਤੇ ਕੁਛ ਬਾਤ ਹੋਰ ਹੋਣੀ ਸੀਗੀ, ਪਰ ਹੁਣ ਜਿਹੜਾ ਹਵਾਨਾ ਤੁਸੀਂ ਦੇਖ ਸਕਦੇ ਹੋ ਜੀ।
ਠੰਡੀ ਸੀਲ ਬਹੁਤ ਆ ਜੀ।
ਠੰਡੀ ਸੀਲ ਬਹੁਤ ਆ ਬਾਈਕਾਂ, ਜੇ ਮਰਜ਼ੀ ਥਣ ਖਿੱਚੀ ਚੱਲੋ। ਗੁਲਾਬੀ ਥਣ ਆ, ਚਾਰ ਹੀ ਥਣ ਆ, ਕੋਈ ਫੋੜ ਨਹੀਂ ਗੀ, ਕੋਈ ਛਾਂਗ ਨਹੀਂ ਗੀ, ਤੇ ਵੇਖ ਸਕਦੇ ਹੋ ਜੀ। ਠੰਡੀ ਸੀਲ ਵਹਿੜ ਆ ਗਈ, ਬੋਦੀ ਵਾਲੀ ਵਹਿੜ ਆ, ਚਮਕਦਾ ਚਮਕ। ਮੇਨ ਗੱਲ ਵੀ ਕਰਾਓ ਸੰਗ ਆ, ਦੁੱਧ ਵੀ ਚਿੱਟਾ ਮੱਝਾਂ ਵਰਗਾ ਸੋਹਣਾ ਹਵਾਨਾ ਵਾ। ਆਹ ਵੀਰੇ ਸਾਰੀ ਵਾਲ ਢੱਲ ਕੱਢ ਕੇ ਹੱਥ ਨੇ ਫੇਰ ਇਹਨੇ ਫਸੀ ਖੜੀ ਹੋਣਾ ਵਾ। ਮੁੱਲ ਵਜਾ ਦੇ ਪਹਿਲਾਂ ਹੀ ਫਿਰ ਇਹਦਾ ਮੁੱਲ ਬਾਈ ਫਿਰ ਇਹਦਾ।
ਇਹ ਤਾਂ ਬਾਈ ਤੀਹ ਹਜ਼ਾਰ ਆ ਜੀ।
ਵਿੱਚੋਂ ਕੇ ਛੋੜ ਛੱਪਾ?
ਬਸ ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ। ਲਓ ਦੋਸਤ, ਤੀਹ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ, ਫੁੱਲ ਵੱਡੀ ਵਹਿੜ ਆ ਗਈ, ਕੋਈ ਛੋਟੀ ਜੀ ਨਹੀਂ ਗੀ। ਮੁੱਲ ਤੀਹ ਹਜ਼ਾਰ ਰੁਪਈਆ ਵਾ, ਵਿੱਚੋਂ ਕੀ ਮਾਣ ਤਾਣ ਥੋੜਾ ਜ਼ਰੂਰ ਹੋ ਜਾਊਗਾ। ਜਿਹੜੇ ਵੀਰ ਭਰਾ ਦੇ ਪਸੰਦ ਆਵੇ, ਤੁਸੀਂ ਬਾਈ ਨਾਲ ਗੱਲਬਾਤ ਕਰ ਲਓ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।